ਸਰ, ਕਿਵੇਂ ਦੇਖਦੇ ਹੋ arvind kejriwal ਦੀ ਇੰਨੇ ਸੰਮਨ ਤੋਂ ਬਾਅਦ ਗ੍ਰਿਫਤਾਰੀ ਕੀਤੀ ਹੈ?
ਦੇਖੋ, ਜਿਹੜੀ ਗ੍ਰਿਫਤਾਰੀ ਕੀਤੀ ਹੈ ਬਿਲਕੁਲ ਗਲਤ ਕੀਤੀ ਹੈ ਕੇਜਰੀਵਾਲ ਸਾਹਿਬ ਨੇ। ਉਹਦਾ ਕਾਰਨ ਇਹ ਹੈ ਵੀ ਜਦੋਂ ਵੀ ਇਹ- ਇਹ ਮੋਦੀ ਸਾਹਿਬ ਨੂੰ ਲੱਗਦਾ ਵੀ ਹੁਣ ਕੇਜਰੀਵਾਲ ਸਾਹਿਬ ਦੀ ਲੋਕਪ੍ਰਿਅਤਾ ਵੱਧ ਰਹੀ ਆ, ਉਹਨੂੰ ਦੇਖਦੇ ਹੋਏ ਲੋਕ ਸਭਾ ਚੋਣਾਂ ਜੋ ਸਿਰ ਦੇ ਉੱਤੇ ਨੇ, ਉਹਨਾਂ ਨੂੰ ਇਹ ਹੈ ਵੀ ਜੇ ਕੇਜਰੀਵਾਲ ਸਾਹਿਬ ਨੂੰ ਚੋਣ ਪ੍ਰਚਾਰ ਦੇ ਵਿੱਚ ਚਲੇ ਗਏ ਤੇ ਇਹਨਾਂ ਨੇ ਬਹੁਤ ਸੀਟਾਂ ਦਾ ਸਾਨੂੰ aam aadmi party ਨੂੰ ਮਿਲਣੀਆਂ ਨੇ। ਉਸ ਚੀਜ਼ ਦੇ ਇਨਸਿਕਿਉਰਿਟੀ ਫੀਲ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਕਦਮ ਚੱਕਿਆ, ਈਡੀ ਨੂੰ ਮੋਹਰਾ ਬਣਾ ਕੇ ਉਹਨਾਂ ਦੇ ਝੂਠਾ ਪਰਚਾ ਪਾ ਕੇ ਤੇ ਉਹਨਾਂ ਨੂੰ ਅੱਜ ਅੰਦਰ ਗ੍ਰਿਫਤਾਰ ਕੀਤਾ ਹੈ।
ਪੰਜਾਬ ਦੇ ਉੱਤੇ ਇਸ ਗ੍ਰਿਫਤਾਰੀ ਦਾ ਕੀ ਅਸਰ ਪਵੇਗਾ?
ਪੰਜਾਬ ਦੇ ਵਿੱਚ ਦੇਖੋ, ਹਰ ਬੰਦਾ ਅੱਜ ਕੇਜਰੀਵਾਲ ਹੈ। ਅਸੀਂ ਸਭ ਕੇਜਰੀਵਾਲ ਆ, ਸਾਡੇ ਹੱਥ ਤੇ ਬੋਰਡ ਫੜਿਆ ਹੋਇਆ, ਅਸੀਂ ਸਾਰੇ ਕੇਜਰੀਵਾਲ ਆ। ਉਹਨਾਂ ਦਾ ਵਿਜ਼ਨ ਸਾਡੇ ਅੰਦਰ ਹੈਗਾ ਕਿ ਜਿਸਮਾਨੀ ਤੌਰ ਤੇ ਕੇਜਰੀਵਾਲ ਸਾਹਿਬ ਅੰਦਰ ਚ ਗਏ ਨੇ, ਪਰ ਉਹਨਾਂ ਦੀ ਇੱਕ ਇੱਕ ਰੂਹ ਹਰ ਹਰ ਇੱਕ ਇਨਸਾਨ aam aadmi party ਦੇ ਵਰਕਰ ਤੇ ਵਲੰਟੀਅਰ 'ਚ ਵੱਸਦੀ ਆ। ਅਸੀਂ ਸਾਰੇ ਕੇਜਰੀਵਾਲ ਆ, ਅਸੀਂ ਡਟ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਜੋ ਸੱਚਾਈ ਦੇ ਅਸੀਂ ਪੱਖ ਹੈਗੇ ਆ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਜੀ ਬਹੁਤ ਜਲਦੀ।
ਅਕਾਲੀ ਦਲ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬਹੁਤ ਸਾਰੇ ਸੰਮਨ ਜਾਰੀ ਕੀਤੇ ਨੇ, ਜੇਕਰ ਇਹੀ ਸੰਮਨ ਜਿਹੜਾ ਹੈ ਪੰਜਾਬ ਦੇ ਵਿੱਚ ਕਿਸੇ ਨੂੰ ਜਾਰੀ ਕੀਤੇ ਜਾਂਦੇ ਤਾਂ ਉਹ ਜ਼ਰੂਰ ਵਿਜੀਲੈਂਸ ਦੇ ਅੱਗੇ ਪੇਸ਼ ਹੁੰਦਾ। arvind kejriwal ਕਿਉਂ ਨਹੀਂ ਪੇਸ਼ ਹੁੰਦੇ?
ਦੇਖੋ, ਜਦੋਂ ਸਮਨ ਇਲੀਗਲ ਭੇਜ ਰਹੇ ਨੇ, ਇਹਦਾ ਕੋਈ ਮਤਲਬ ਨਹੀਂ ਬਣਦਾ। ਏਦਾਂ ਤਾਂ ਕੋਈ ਵੀ ਇੱਕ ਆਫਟਰ ਸੀਐਮ ਨੇ ਪੰਜਾਬ ਦਿੱਲੀ ਦੇ, ਉਹ ਤਿੰਨ ਵਾਰ ਉਹਨਾਂ ਨੂੰ ਮੁੱਖ ਮੰਤਰੀ ਲੋਕਾਂ ਨੇ ਬਣਾਇਆ। ਉਹ ਕੋਈ ਆਮ ਆਮ ਲੋਕ ਨਹੀਂ ਹੈ, ਲੋਕਾਂ ਦੇ ਉਹ ਪਿਆਰੇ ਹੋਏ ਚੁਣੇ ਹੋਏ ਨੁਮਾਇੰਦੇ ਨੇ। ਤੇ ਜੇ ਉਹਨਾਂ ਨੂੰ ਬਿਨਾਂ ਮਤਲਬ ਦਾ ਬੇਮਤਲਬੀ ਨੋਟਿਸ ਕੋਈ ਦੇਈ ਜਾਣਗੇ ਤੇ ਇੰਨਾ ਸੀਐਮ ਸਾਹਿਬ ਸਾਡੇ ਕੋਲ ਟਾਈਮ ਨਹੀਂ ਕਿ ਉਹ ਜਾ ਕੇ ਉਹ ਹਰ ਸੰਮਨ ਦਾ ਜਵਾਬ ਦੇ। ਉਹਨਾਂ ਨੇ ਕੋਰਟ 'ਚ ਦਰਵਾਜ਼ਾ ਖੜਕਾਇਆ, ਸਾਨੂੰ ਉਮੀਦ ਹੈ ਸਾਨੂੰ ਕੋਰਟ 'ਚ ਪੂਰਾ ਉਹਦਾ ਸਾਨੂੰ ਇਨਸਾਫ ਮਿਲੇਗਾ।
ਤਾਂ ਇੱਕ ਹੋਰ ਸਵਾਲ ਪੁੱਛਣਾ ਚਾਹਾਂਗੀ, ਜਿਸ ਤਰੀਕੇ ਦੇ ਨਾਲ ਨਕਲੀ ਸ਼ਰਾਬ ਜਿਹੜੀ ਹੈ ਇਸ ਵੇਲੇ ਉਹਦੇ ਨਾਲ ਮੌਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, aam aadmi party ਦੇ ਸਰ ਇਸ ਵੇਲੇ arvind kejriwal ਦੀ ਗ੍ਰਿਫਤਾਰੀ ਵਾਲਾ ਮੁੱਦਾ ਤਾਂ ਅਹਿਮ ਹੈ, ਤਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇਸ ਵੇਲੇ ਨਕਲੀ ਸ਼ਰਾਬ ਜਿਹੜੀ ਹੈ ਮਾਮਲਾ ਸਾਹਮਣੇ ਆਇਆ ਸੀ, ਲਗਾਤਾਰ ਕਿਹਾ ਜਾ ਰਿਹਾ ਮੌਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤੇ aam aadmi party ਦੇ ਕਿਸੇ ਵੀ ਮੈਂਬਰ ਦੇ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ, ਕੋਈ ਵੀ ਮੰਤਰੀ ਦਾ ਬਿਆਨ ਨਹੀਂ ਆਇਆ ਹੈ।
ਦੇਖੋ, ਲੋਕ ਸਭਾ ਚੋਣਾਂ ਦਾ ਹੋਣ ਕਰਕੇ, ਕਿਉਂਕਿ ਹੁਣ ਵੈਸੇ ਵੀ ਕੋਡ ਆਫ ਕੰਡਕਟ ਲੱਗ ਗਿਆ ਹੈਗਾ, ਕੋਡ ਆਫ ਕੰਡਕਟ ਦੇ ਵਿੱਚ ਕਿਸੇ ਤਰੀਕੇ ਦਾ ਵੀ ਐਸਾ ਅਸੀਂ ਬਿਆਨ ਨਹੀਂ ਦੇ ਸਕਦੇ ਜਿਹੜਾ ਕਿ ਚੋ ਆਪਣੇ ਸਾਡੇ ਅਸੀਂ ਕੋਡ ਆਫ ਕੰਡਕਟ ਦੀ ਉਲੰਘਣਾ ਹੋਵੇ। ਪਰ ਬਹੁਤ ਜਲਦੀ ਤੁਹਾਨੂੰ ਇਹਨਾਂ ਚੀਜ਼ਾਂ ਦੇ ਇੱਕ ਇੱਕ ਗੱਲ ਦਾ ਜਵਾਬ ਆਮ ਜਨਤਾ ਦੇ ਵਿੱਚ ਸਾਡੇ ਮੰਤਰੀ ਸਾਹਿਬ ਵੀ ਦੇਣਗੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਦੇਣਗੇ।
ਜੀ, ਤੇ ਸੁਨੀਲ ਜਾਖੜ ਸਾਹਿਬ ਦੇ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸੁਨੀਲ ਜਾਖੜ ਸਾਹਿਬ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਜਿਹੜੇ ਸੀਐਮ ਮਾਨ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਦੋਂ ਉਹ ਗਾਣਾ ਗਾ ਰਹੇ ਸੀ, ਟੱਪੇ ਗਾ ਰਹੇ ਸੀ, ਉਹਨਾਂ ਨੂੰ ਕਹਿ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਕਿਆ ਉਹ ਜਿਹੜੇ ਹੈ ਭਵਿੱਖਬਾਣੀ ਉਹਨਾਂ ਨੂੰ ਪਤਾ ਚੱਲ ਗਈ ਸੀ, ਕਿਸ ਤਰੀਕੇ ਦੇ ਨਾਲ ਖੁਸ਼ੀ ਦੇ ਨਾਲ ਗਾਣੇ ਗਾ ਰਹੇ ਸੀ ਤੇ ਰਾਤ ਨੂੰ ਉਹ ਗ੍ਰਿਫਤਾਰ ਹੋ ਜਾਂਦੇ arvind kejriwal.
ਦੇਖੋ, ਗੱਲ ਇਹ ਆ, ਜਾਖੜ ਸਾਹਿਬ ਨੂੰ ਇੱਕ ਗੱਲ ਦਾ ਪੁੱਛਣਾ ਚਾਹੀਦਾ ਕਿ ਮਾਨ ਸਾਹਿਬ ਸਾਡੇ ਜਿਹੜੇ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਵੱਲ ਲੈ ਕੇ ਜਾਣ ਲਈ ਇੱਕ ਜੇ ਕੋਈ ਕਲਾਕਾਰ ਵੀ ਨੇ, ਇਹਦੇ ਨਾਲ ਨਾਲ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਉਹ ਮੁੱਢ ਤੋਂ ਹੀ ਕਲਾਕਾਰ ਨੇ, ਉਹਨਾਂ ਦਾ ਬਚਪਨ ਤੋਂ ਕਲਾਕਾਰੀ ਦੇ ਵਿੱਚ ਆਏ ਨੇ ਉਹ, ਠੀਕ ਹੈ। ਜੋ ਉਹ ਆਪਣਾ ਇੱਕ ਆਪਣੇ ਦਿਲ ਦੀਆਂ ਗੱਲਾਂ ਆਪਣੇ ਆਪਣਾ ਗਾਣੇ ਦੇ ਰਾਹੀਂ ਗਾਣੇ ਦੇ ਰਾਹੀਂ ਇੱਕ ਸਾਡੇ ਯੂਥ ਨੂੰ ਇੱਕ ਆਪਣਾ ਪੁਰਾਣਾ ਕਲਚਰ ਯਾਦ ਕਰਾ ਰਹੇ ਨੇ। ਮੇਰਾ ਖਿਆਲ ਵਿਰੋਧੀਆਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਮੈਂ ਤਾਂ ਜਾਖੜ ਸਾਹਿਬ ਨੂੰ ਸਲਾਹ ਦਊਂਗਾ ਵੀ ਤੁਸੀਂ ਦੋ ਟੱਪੇ ਮਾਨ ਸਾਹਿਬ ਤੋਂ ਸਿੱਖ ਲਓ, ਤਾਂ ਸਿੱਖ ਕੇ ਗਾਇਆ ਕਰੋ, ਹੋ ਸਕਦਾ ਲੋਕ ਤੁਹਾਡੇ ਪਿੱਛੇ ਵੀ ਲੱਗ ਜਾਣ।
ਤਾਂ ਲਗਾਤਾਰ ਧਰਨਾ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਐਮਐਲਏ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਮੈਂ ਵੀ ਕੇਜਰੀਵਾਲ ਹੈ, ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਧਰਨਾ ਪ੍ਰਦਰਸ਼ਨ ਉਦੋਂ ਤੱਕ ਕਰਾਂਗੇ ਜਦੋਂ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਉਦੋਂ ਤੱਕ ਕੀਤਾ ਜਾਵੇਗਾ ਜਦੋਂ ਤੱਕ arvind kejriwal ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।